ਚੌਦ੍ਹਵੇਂ ਦਿਨ 'ਚ ਆਪਣਾ ਧਰਨਾ ਇਹ ਪ੍ਰਵੇਸ਼ ਕਰ ਗਿਆ। ਜਿਹੜੇ ਕੁਛ ਜਿਨ੍ਹਾਂ ਦਾ ਨਾਰਾ ਵੀ ਲਾਇਆ ਮੈਂ, ਲੋਟੂ ਟੋਲਾ ਮੁਰਦਾਬਾਦ, ਉਹਨਾਂ ਨੂੰ ਲੱਗਦਾ ਸੀ ਕਿ ਸ਼ੁਰੂ 'ਚ ਜਦੋਂ ਪਹਿਲੀ ਮੀਟਿੰਗ ਹੋਈ ਹੈ, ਮੈਂ ਉਸ ਦੇ ਵਿੱਚ ਨਹੀਂ ਸੀ ਪਹਿਲੀ ਮੀਟਿੰਗ 'ਚ, ਉਹਨਾਂ ਨੂੰ ਲੱਗਿਆ ਕਿ ਚਾਰ ਕੁ ਬੰਦੇ ਆ, ਇਹ ਆਉਣਗੇ, ਇੱਥੇ ਚਾਰ ਨਾਅਰੇ ਲਾ ਕੇ ਮੁੜ ਜਾਣਗੇ। ਪਰ ਉਵੇਂ ਨਹੀਂ ਹੋਇਆ। ਫਿਰ ਦੂਜੀ ਮੀਟਿੰਗ ਰੱਖ ਲਈ ਗਈ ਬਾਜ਼ਾਰ 'ਚ, ਫਿਰ ਤੀਸਰੀ ਮੀਟਿੰਗ ਵੱਡੀ ਟੀਚਰਸ ਹੋਮ 'ਚ ਰੱਖੀ, ਜਿਹਦੇ 'ਚ ਮੈਂ ਸ਼ਾਮਲ ਸੀ। ਉਸ 'ਚ ਡਿਸਾਈਡ ਕੀਤਾ ਗਿਆ ਕਿ ਆਪਾਂ ਹੁਣ ਬੰਦ ਕਮਰਿਆਂ 'ਚੋਂ, ਸੈਮੀਨਾਰ ਹਾਲਾਂ 'ਚੋਂ ਆਪਣਾ ਸੰਘਰਸ਼ ਬਾਹਰ ਕੱਢ ਕੇ ਸੜਕ ਤੇ ਲੈ ਕੇ ਆਈਏ, ਕਿਉਂਕਿ ਜੋ ਸੜਕ ਤੇ ਉਹ ਤੋਂ ਆਵਾਜ਼ ਉੱਠਦੀ ਹੈ ਨਾ, ਉਹ ਆਵਾਜ਼ ਪ੍ਰਸ਼ਾਸਨ ਦੇ ਕੰਨੀਂ ਪੈਂਦੀ ਹੈ। ਕਮਰਿਆਂ 'ਚ ਬੰਦ ਕਮਰਿਆਂ 'ਚ ਆਵਾਜ਼ਾਂ ਬੰਦ ਹੀ ਰਹਿ ਜਾਂਦੀਆਂ, ਬਾਹਰ ਨਹੀਂ ਆਉਂਦੀਆਂ। ਅੱਛਾ, ਇਹ ਪਹਿਲਾ ਦਿਨ ਧਰਨੇ ਦਾ ਹੋਇਆ, ਦੂਜਾ, ਹੌਲੀ ਹੌਲੀ ਗਿਣਤੀ ਵੱਧਦੀ ਗਈ। ਪਹਿਲਾਂ ਤਾਂ ਉਹਨਾਂ ਨੇ ਗੌਲਿਆ ਨਹੀਂ, ਅਲੱਗ-ਅਲੱਗ ਕਰਕੇ ਤੋੜਨ ਦੀ ਕੋਸ਼ਿਸ਼ ਕੀਤੀ। ਦੁਕਾਨਦਾਰਾਂ ਨੂੰ ਪਹਿਲਾਂ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਤਾਂ ਟਰਾਂਸਪੋਰਟਰਾਂ ਦਾ ਧਰਨਾ ਹੈ। ਫਿਰ ਜਦੋਂ ਦੁਕਾਨਦਾਰ ਲੱਗ ਗਏ, ਫਿਰ ਇਹ ਕੋਸ਼ਿਸ਼ ਕੀਤੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਗੱਲ ਜਤਾਉਣ ਦੀ ਕਿ ਇਹ ਤਾਂ ਬਠਿੰਡੇ ਦੇ ਕੁਝ ਕੁ ਦੁਕਾਨਦਾਰਾਂ ਦੀ ਗੱਲ ਹੈ। ਪਰ ਫਿਰ ਜਦੋਂ ਕਿਸਾਨ ਵੀ ਇੱਥੇ ਆ ਗਏ, ਮਜ਼ਦੂਰ ਵੀ ਇੱਥੇ ਆ ਗਏ, ਇੱਥੇ ਵਿਦਿਆਰਥੀ ਵੀ ਪਹੁੰਚਣ ਲੱਗ ਗਏ, ਫਿਰ ਉਹਨਾਂ ਨੂੰ ਲੱਗਿਆ ਵੀ ਮਸਲਾ ਇਹ ਤਾਂ ਹੱਥੋਂ ਨਿਕਲਦਾ ਜਾਂਦਾ। ਗੰਢ ਧੁੱਪ ਕਰਕੇ ਉਹਨਾਂ 'ਚ ਵੀ ਸਾਡਾ ਇੱਕ ਮਿੱਤਰ ਹੈਗਾ, ਉਹ ਲੀਡ ਕਰ ਰਿਹਾ ਸੀ ਤੇ ਇੱਥੇ ਆ ਕੇ ਚਾਰ ਕੁ ਨਾਅਰੇ ਲਾ ਕੇ ਚਲੇ ਗਏ। ਪਰ ਗਏ ਕਿੱਦਾਂ? ਤੁਸੀਂ ਫਰਕ ਦੇਖੋ ਤਕੜੇ ਬੰਦਿਆਂ ਤੇ ਆਮ ਲੋਕਾਂ 'ਚ। ਅਸੀਂ ਆਮ ਲੋਕ ਹੈ, ਆਮ ਲੋਕਾਂ ਨੂੰ ਲੀਡ ਕਰਦੇ ਆ। ਸਾਨੂੰ ਚੌਦਾਂ ਦਿਨ ਹੋ ਗਏ ਇੱਥੇ, ਠੀਕ। ਉਹ ਪਹਿਲੇ ਦਿਨ ਆਏ, ਚਾਰ ਕੁ ਨਾਅਰੇ ਲਾਏ, ਏਡੀਸੀ ਸਾਹਿਬ ਆਪ ਆ ਕੇ ਪਾਰਕ ਦੇ ਵਿੱਚ ਆਪ ਪਹੁੰਚੇ ਤੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਤੋਂ ਉਹਨਾਂ ਦਾ ਮੰਗ ਪੱਤਰ ਲੈ ਗਏ। ਤੇ ਇੱਥੇ ਜਿੱਥੇ ਪੰਜਾਹ ਤੋਂ ਉੱਤੇ ਤਾਂ ਪੰਚਾਇਤਾਂ ਦੇ ਮਤੇ ਪਹੁੰਚ ਗਏ ਆਪਣੇ ਕੋਲੇ। ਵਿਦਿਆਰਥੀ ਯੂਨੀਅਨਾਂ ਨਾ ਸਿਰਫ ਮਤੇ ਦੇ ਕੇ ਗਈਆਂ, ਵਿਦਿਆਰਥੀ ਯੂਨੀਅਨਾਂ ਆਪ ਸ਼ਾਮਲ ਹੋ ਕੇ ਜਾਂਦੀਆਂ। ਕੱਲ੍ਹ ਵੀ ਇੱਥੇ ਪਾਇਲ ਅਰੋੜਾ ਹੁਣੀ ਉਹ ਭਾਸ਼ਣ ਵੀ ਦੇ ਕੇ ਗਏ ਆ, ਪ੍ਰਧਾਨ ਹੈ ਸਟੂਡੈਂਟ ਯੂਨੀਅਨ ਦੇ। ਇੱਥੇ ਤੁਹਾਨੂੰ ਦੱਸਿਆ ਕਿਸਾਨ ਯੂਨੀਅਨਾਂ, ਉਹਨਾਂ ਨੇ ਆਪਣੇ ਮਤੇ ਦੇਤੇ, ਬਾਈ ਜਗਤਾਰ ਹੁਣੀ ਵੀ ਪਿੱਛੇ ਬੈਠੇ ਆ।
ਇਸ ਤੋਂ ਬਿਨਾਂ ਮਜ਼ਦੂਰ ਯੂਨੀਅਨ, ਸਿਰਫ ਮਜ਼ਦੂਰ ਯੂਨੀਅਨ ਨਹੀਂ, ਇੱਥੇ ਮਜ਼ਦੂਰਾਂ ਦਾ ਜਿਹੜਾ ਕੰਸਟਰਕਸ਼ਨ ਲੇਬਰ ਵਾਲਿਆਂ ਦਾ ਜਿਹੜਾ ਗਰੁੱਪ ਹੈ, ਉਹਨਾਂ ਦੇ ਪ੍ਰਧਾਨ ਵੀ ਕੱਲ ਇੱਥੇ ਆਪ ਆ ਕੇ ਬੋਲ ਕੇ ਗਏ। ਹੁਣ ਗੰਭੀਰਤਾ ਹੁੰਦੀ ਜਾ ਰਹੀ ਸੀ ਹੌਲੀ ਹੌਲੀ। ਸਾਡੀ ਗੱਲ ਪਹੁੰਚ ਤਾਂ ਪ੍ਰਸ਼ਾਸਨ ਤੱਕ ਪਹਿਲੇ ਦਿਨ ਤੋਂ ਹੀ ਰਹੀ ਹੈ, ਪਰ ਉਹ ਗੰਭੀਰਤਾ ਨਾਲ ਲੈ ਨਹੀਂ ਸੀ ਰਹੇ ਜਾਂ ਗੰਭੀਰਤਾ ਨਾਲ ਨਾ ਲੈਣ ਦਾ ਢੋਂਗ ਕਰ ਰਹੇ ਸੀ। ਹੌਲੀ ਹੌਲੀ ਪ੍ਰਸ਼ਾਸਨ ਨੂੰ ਜਦੋਂ ਗੰਭੀਰਤਾ ਨਾਲ ਲੈਣਾ ਪਿਆ, ਇੱਥੋਂ ਤੱਕ ਕਿ ਸੱਤਾਧਾਰੀ ਪਾਰਟੀ ਨਾਲ ਸੰਬੰਧ ਰੱਖਦੇ ਮੇਅਰ ਸਾਹਿਬ ਖੁਦ ਧਰਨੇ 'ਚ ਪਹੁੰਚ ਗਏ, ਉਹਨਾਂ ਨੇ ਵੀ ਇੱਥੇ ਆ ਕੇ ਸਮਰਥਨ ਦਾ ਐਲਾਨ ਕਰਤਾ। ਆ ਬੌਬੀ ਜੀ ਖੜੇ ਆ, ਇਹਨਾਂ ਨੇ ਮਤਾ ਰੱਖਿਆ ਕਾਰਪੋਰੇਸ਼ਨ 'ਚ ਤੇ ਉੱਥੇ ਤੀਹ ਐਮਸੀਆਂ ਨੇ ਹੱਥ ਖੜਾ ਖੜੇ ਕਰਕੇ ਮਤੇ ਨੂੰ ਪ੍ਰਵਾਨਗੀ ਦਿੱਤੀ। ਤੀਹ ਐਮਸੀਆਂ ਦਾ ਮਤਲਬ ਜੀ ਬਠਿੰਡੇ ਦੀ ਲਗਭਗ ਅੱਸੀ ਪਰਸੈਂਟ ਪੋਪੂਲੇਸ਼ਨ। ਜਿਹੜਾ ਬੱਸ ਸਟੈਂਡ ਦਾ ਇੱਧਰਲਾ ਸਾਰਾ ਏਰੀਆ, ਉਹਨੂੰ ਬੌਬੀ ਜੀ ਉਸ ਏਰੀਏ ਦੇ ਐਮਸੀ ਹੈ, ਤੇ ਇੱਧਰਲਾ ਏਰੀਆ ਜਿਹੜਾ ਕਮਲਜੀਤ ਜੀ ਐਮਸੀ, ਉਹ ਦੋਨੋਂ ਇਸ ਕਮੇਟੀ ਦੇ ਪੱਕੇ ਮੈਂਬਰ ਹੈ। ਹੁਣ ਰਹਿ ਕਿਹੜੀ ਧਿਰ ਗਈ, ਮੈਨੂੰ ਇਹ ਨਹੀਂ ਸਮਝ ਆ ਰਿਹਾ। ਸਰਕਾਰ ਦੋ ਚਿੱਤੀ ਚ ਕਿਉਂ ਹੈ? ਬਠਿੰਡੇ ਦੇ ਬਹੁਤੇ ਐਮਸੀ ਇਸ ਹੱਕ 'ਚ ਹੈ ਕਿ ਬੱਸ ਅੱਡਾ ਇੱਥੇ ਰਵੇ। ਇੱਥੋਂ ਦੇ ਵਿਦਿਆਰਥੀ ਇਹ ਚਾਹੁੰਦੇ ਆ, ਇੱਥੋਂ ਦੇ ਕਿਸਾਨ ਇਹ ਚਾਹੁੰਦੇ, ਇੱਥੋਂ ਦਾ ਮਜ਼ਦੂਰ ਇਹ ਚਾਹੁੰਦਾ, ਇੱਥੋਂ ਦੇ ਦੁਕਾਨਦਾਰ ਇਹ ਚਾਹੁੰਦੇ ਆ, ਇੱਥੋਂ ਦੇ ਬਜ਼ੁਰਗ ਆ ਜਿਹੜੇ ਰਿਟਾਇਰਡ ਪੈਨਸ਼ਨਰ ਯੂਨੀਅਨ ਸਾਰੀਆਂ ਦੇ ਮਤੇ ਆ ਗਏ, ਬਜ਼ੁਰਗ ਇੱਥੋਂ ਦੇ ਇਹ ਚਾਹੁੰਦੇ ਆ। ਮੈਨੂੰ ਇਹ ਸਮਝ ਨਹੀਂ ਆ ਰਹੀ, ਜਦੋਂ ਸਾਰੀ ਬਠਿੰਡੇ ਦੀ ਪੋਪੂਲੇਸ਼ਨ, ਬਠਿੰਡੇ ਦੇ ਸਾਰੇ ਲੋਕ ਏਕੇ ਨਾਲ ਇੱਕ ਪਾਸੇ ਹੈ ਤੇ ਇੱਕ ਪਾਸੇ ਚੰਦ ਕੁ ਬੰਦੇ ਆ ਜਿਨ੍ਹਾਂ ਦੇ ਆਪਣੇ ਨਿੱਜੀ ਹਿੱਤ ਹੈ। ਨਿੱਜੀ ਹਿੱਤ ਤੁਸੀਂ ਸਮਝ ਸਕਦੇ ਹੋ, ਜੇ ਕਿਸੇ ਪਾਸੇ ਬੱਸ ਅੱਡਾ ਜਾਣ ਨਾਲ ਕਿਸੇ ਦੀਆਂ ਜ਼ਮੀਨਾਂ ਦੇ ਰੇਟ ਵੱਧਦੇ ਤਾਂ ਉਹ ਕਿਹਦੇ ਨਿੱਜੀ ਹਿੱਤ ਹੋ ਸਕਦੇ ਆ? ਮੈਂ ਵੀ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜਾ ਬੰਦਾ ਹੁਣ ਸ਼ੇਖਾਵਤ, ਡਾਕਟਰ ਸ਼ੇਖਾਵਤ ਆਏ, ਉਹਨਾਂ ਦੀ ਉੱਥੇ ਸੱਤ ਕਿੱਲੇ ਜ਼ਮੀਨ ਹੈ ਮਲੋਟ ਰੋਡ ਤੇ, ਪਰ ਉਹ ਹੱਕ 'ਚ ਸਾਡੇ ਖੜ ਕੇ ਗਏ ਆ। ਉਹ ਕਹਿੰਦੇ ਮਤਲਬ ਮੈਂ ਜੇ ਉੱਧਰ ਚਲਿਆ ਜਾਵਾਂ ਤਾਂ ਮੇਰਾ ਤੁਸੀਂ ਨਾਂ ਵਟਾ ਦਿਓ, ਮੈਂ ਤੁਹਾਡੇ ਹੱਕ 'ਚ ਖੜਾ, ਭਾਵੇਂ ਮੇਰੀ ਜ਼ਮੀਨ ਉੱਧਰ ਹੈ।